ਓਏ ਉਹ ਤੁਹਾਡੀ ਭਾਏ ਨੂੰ ਤੁਹਾਡੀ ਨੂੰ, ਉਹ ਗੋਭੀ ਦੀ ਪਨੀਰ 'ਚ ਗੁਲਾਬ ਦਾ ਫੁੱਲ। ਉਹ ਗਾ ਸੁਣ ਕਰਦੇ, ਗਾ ਸੁਣ ਫਿਰ।
ਹਾਂਜੀ।
ਵੀ ਆਹ ਕੁੜੀ ਕੌਣ ਆ, ਕਿੱਥੋਂ ਆਈ ਇਹ?
ਇਹ ਜੀ ਆਪਣੀ ਔਸੀ ਤੋਂ ਦੀ ਕੁੜੀ ਆ ਜੀ, ਉਹ ਅੱਜ ਢਿੱਲੀ ਸੀ ਤੇ ਇਹ ਆ ਗਈ ਫਿਰ ਉਹਦੇ ਥਾਂ ਤੇ।
ਤੇ ਕੰਜਰਾ ਬੁਲਾ ਕੇ ਮਾੜਾ ਜਿਹਾ ਉਰੇ ਨੂੰ ਉਰੇ।
ਪਿੰਕੀ, ਪਿੰਕੀ, ਗੱਲ ਸੁਣੀ ਮਾੜਾ ਜਿਹਾ।
ਇਹ ਕੁੜੀ, ਅੱਛਾ ਤੂੰ ਫਿਰ ਚੱਲ ਉਹ ਲਾਓ ਹਾਜ਼ਰੀ ਹੈ। ਹਾਂ ਕੁੜੀਏ, ਕੀ ਹੋਇਆ ਤੇਰੀ ਮਾਂ ਨੂੰ?
ਸਰ, ਮੇਰੀ ਮੰਮੀ ਬਿਮਾਰ ਆ।
ਅੱਛਾ।
ਹਾਂਜੀ।
ਬਿਮਾਰ ਆ ਤੇ ਫਿਰ ਤੂੰ ਆਪਦੀ ਮਾਂ ਦੀ ਥਾਂ ਤੇ ਕੰਮ ਨਹੀਂ ਕਰ ਸਕਦੀ?
ਸਰ, ਮੈਂ ਸਕੂਲੋਂ ਛੁੱਟੀ ਲੈ ਕੇ ਆਈ ਹਾਂ, ਤਾਂ ਮਜਬੂਰੀ ਹੈ ਬਸ, ਤਾਂ ਕਿ ਦਿਹਾੜੀ ਨਾ ਮਰੇ, ਇਸੇ ਕਰਕੇ ਮੈਂ ਕੰਮ ਤੇ ਆ ਗਈ।
ਅੱਛਾ ਚੱਲ ਤੇ ਤੇਰਾ ਵੀ ਸੋਚਦੇ ਆ, ਕੋਈ ਗੱਲ ਨਹੀਂ ਕਰਦੇ, ਹਿੱਲਾ ਸਿਲਾ ਨਹੀਂ ਤੋਰਦੇ ਤੈਨੂੰ ਘਰੇ। ਓ ਮੇਟ ਗੱਲ ਸੁਣ।
ਹਾਂਜੀ ਸਰ।
ਓਏ ਕੁੜੀ ਦੀ ਕਿਉਂ ਜਵਾਨੀ ਤੂੰ ਰੇਤੇ 'ਚ ਰੋਲੀ ਜਾਣਾ, ਤੇ ਘਰੇ ਤੇਰੀ ਭਰਜਾਈ ਵੀ ਹੈ ਨਹੀਂ, ਤੇ ਫਿਰ ਇਹਨੂੰ ਘਰੇ ਭੇਜ ਆਪਣੇ, ਉੱਥੇ ਕੰਮ ਧੰਦਾ ਕਰੂ ਮਾੜਾ ਮੋਟਾ ਹੈ। ਚੱਲ ਫਿਰ ਕੁੜੀਏ ਤੂੰ ਆਪਣੇ ਘਰੇ ਫਿਰ ਪਹੁੰਚ ਹੈ, ਜਾ ਕੇ ਲੈ ਕੇ ਐਡਰੈਸ ਦਾ ਪਤਾ ਇਹਨੂੰ ਸਾਰਾ ਪਤਾ ਛੱਡਿਆ ਹੋਊਗਾ ਜਾ ਕੇ, ਠੀਕ ਹੈ? ਹਾਂ ਸੁਣ ਗਿਆ ਤੈਨੂੰ?
ਜੇ ਅੱਜ ਮੇਰੀ ਮਜਬੂਰੀ ਨਾ ਨਾ ਹੁੰਦੀ, ਆ ਕੱਸੀਆਂ ਮਾਰ ਕੇ ਦਾ ਸਿਰ ਪਾੜ ਦਿੰਦੀ।
ਉਹ ਕ੍ਰਿਸ਼ਨ।
ਹਾਂਜੀ।
ਆ ਸਰਪੰਚ ਦੇ ਟੱਬਰ ਦੀ ਸਾਰਿਆਂ ਦੀ ਹਾਜ਼ਰੀ ਲਾ ਦੇ।
ਹਾਂਜੀ ਹਾਂਜੀ, ਸਰਪੰਚ ਦੇ ਵੀ ਸਾਰੇ ਟੱਬਰ ਦੀ ਹਾਜ਼ਰੀ ਲੱਗ ਗਈ, ਤੁਹਾਡੇ ਰਿਸ਼ਤੇਦਾਰਾਂ ਦੀ ਵੀ ਕਰਤੀ, ਤੇ ਇੱਕ ਜੀ ਉਹ ਮੈਂ ਆਪਣੀ ਬਹੂ ਦੀ ਹਾਜ਼ਰੀ ਪਾਈ ਸੀ, ਉਹ ਘਰੇ ਫਿਰ ਜਵਾਕ ਸਾਹਿਬ ਦੀ ਆ।
ਠੀਕ ਹੈ। ਉਹ ਵੈਰੀ ਗੁੱਡ। ਉਹ ਕੋਈ ਨਹੀਂ ਕੋਈ ਨਹੀਂ, ਉਹ ਲਾ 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 ਲਾ।
ਠੀਕ ਹੈ ਜੀ, ਇਹ ਇਹ ਹੋ ਗਿਆ ਜੀ।
ਹਾਂ ਹੋ ਗਿਆ। ਹਾਂ ਅੱਛਾ ਮੇਰੀ ਗੱਲ ਸੁਣ, ਜਿਹੜਾ ਕੰਮ ਨਾ ਕਰੇ ਉਹ ਬੁੱਢੀ ਵਾਂਗੂ ਦਿਹਾੜੀ ਕਰ ਦਿਆ ਕਰ ਉਹਦੀ, ਠੀਕ ਹੈ?
ਹਾਂਜੀ ਜੀ। ਹੂੰ ਠੀਕ ਹੈ ਜੀ।
ਵਿਹਲਿਆਂ ਕਿਸੇ ਨੂੰ ਪੈਸੇ ਨਹੀਂ ਦੇਣੇਗੇ, ਕੰਮ ਫੁੱਲ ਕਰਾਉਣਾ, ਦਿਹਾੜੀ ਪਾਉਂਦੀ ਅੱਧੀ ਦੇ ਦਿਆ ਕਰ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ।
ਜੀ।
ਪਰ ਜਿਹੜੀ ਪਿੰਕੀ ਹੈ ਉਹ ਕੰਮ ਕਰੇ ਨਾ ਕਰੇ ਦਿਹਾੜੀ ਫੁੱਲ ਹੀ ਰੱਖਣੀ ਹੈ, ਕੰਮ ਤੇ ਆਵੇ ਨਾ ਆਵੇ, ਠੀਕ ਹੈ, ਦਿਹਾੜੀ ਉਹਦੀ ਪਾਈ ਦੇਣੀ ਹੈ।
ਠੀਕ ਹੈ ਜੀ। ਜੀ।
ਇਹ ਮੈਨੂੰ ਲਾਂਭਾ ਨਹੀਂ ਮਿਲਣਾ ਚਾਹੀਦਾ ਤੇਰਾ ਵੀ ਉਹਦੇ ਪੈਸੇ ਮਿਲੇ ਨਹੀਂ ਅੱਜ, ਠੀਕ ਹੈ?
ਨਹੀਂ ਨਹੀਂ ਜੀ।
ਤੇ ਨਾਲੇ ਜਾ ਰੱਖੀ। ਹਾਂ ਠੀਕ ਹੈ।
ਠੀਕ ਹੈ ਜੀ।
ਹਾਂ।
ਹੈਲੋ। ਨੁਕਸਾਨ ਤਾਂ ਵੇਲੇ ਬਹੁਤ ਹੋਇਆ, ਹੁਣ ਕੁਦਰਤ ਦੇ ਮੂਹਰੇ ਕਾਹਦਾ ਜ਼ੋਰ ਆ। ਹਾਂ, ਚਲੋ ਲੋਕਾਂ ਦੇ ਨਾਲ ਹੀ ਆ। ਹੂੰ, ਮੀਂਹ ਹੈ ਹੀ ਬਹੁਤ ਤੇਜ਼ ਸੀ। ਮੈਂ ਮੈਂ ਰੋਕੇ ਫੋਨ ਲਾਉਣਾ ਇੱਕ ਮਿੰਟ। ਚਲੋ, ਤੇਰਾਂ ਹਜ਼ਾਰ ਛੇ ਸੌ ਰੁਪਏ ਨਰੇਗਾ ਵਾਲਾ ਦਾ ਆਇਆ, ਇਹਦਾ ਜਦ ਤੋਰੀ ਫੁਲਕਾ ਚੱਲੂਗਾ, ਜਿੰਨਾ ਚਿਰ ਚਲਾਵਾਂਗੇ। ਉਹ ਜੰਟੇ, ਅਖਬਾਰ ਫੜਾਈ ਪੁੱਤ।
ਤੁਸੀਂ ਕੋਈ ਨਹੀਂ ਘਬਰਾਉਣਾ, ਮੈਂ ਕਰਦਾ ਸਰਪੰਚ ਸਾਹਿਬ ਨਾਲ ਗੱਲ। ਇਹ ਕੀ ਗੱਲ, ਹਰੇਕ ਵਾਰ ਸਾਡੇ ਪੈਸੇ ਕੱਟੇ ਜਾਂਦੇ ਆ। ਮੈਂ ਇੱਕ ਮਹੀਨਾ ਕੰਮ, ਪੱਚੀ ਦਿਨ ਕੰਮ ਕੀਤਾ, ਮੇਰੇ ਦਸ ਦਿਨਾਂ ਦੇ ਪੈਸੇ ਆਏ ਆ।
ਤੇ ਮੈਨੂੰ ਸਾਰਾ ਬਾਰਾਂ ਸੌ ਹੀ ਆਇਆ, ਮਹੀਨਾ ਹੋ ਗਿਆ ਕੰਮ ਕਰਦੀ ਨੂੰ।
ਹੋਰ ਮੈਂ ਤਾਂ ਲੋਨ ਵੀ ਲਈ ਬੈਠੀ ਆ, ਕਿੱਥੋਂ ਭਰੂੰਗੀ? ਕਹਿੰਦੇ ਤੇਰੇ ਖਾਤੇ ਨੂੰ ਲੋਕ ਲੱਗਿਆ, ਮੇਰਾ ਤਾਂ ਪੈਸਾ ਵੀ ਨਹੀਂ ਆਇਆ ਐਤਕੀ।
ਕੋਈ ਨਹੀਂ, ਆਪਾਂ ਚਲੋ ਚੱਲਦੇ ਆਂ, ਕਰਦੇ ਆਂ ਗੱਲ। ਸਾਡੇ ਨਾਲ ਹੀ ਧੱਕਾ ਹੁੰਦਾ ਗਰੀਬਾਂ ਨਾਲ ਹਰੇਕ ਵਾਰ।
ਪਤਾ ਨਹੀਂ ਕਾਹਦੇ ਪੈਸੇ ਕੱਟ ਦਿੰਦੇ ਆ, ਕਾਹਦੇ ਖਾਤੇ ਨੂੰ ਲੋਕ ਲਾ ਦਿੰਦੇ ਆ।
ਇਹ ਤਾਂ ਪੁੱਛਣਾ ਨਾ ਆਪਾਂ ਜਾ ਕੇ ਅੱਜ ਵੀ ਸਾਡੇ ਨਾਲ ਹਰੇਕ ਵਾਰ ਤੁਸੀਂ ਐਂ ਕਿਉਂ ਕਰਦੇ ਹੋ? ਨਾਇਨਸਾਫੀਆਂ ਗਰੀਬਾਂ ਨਾਲ ਹੀ ਹੁੰਦੀਆਂ ਗੀਆਂ। ਆਪਦੇ ਖਾਤੇ ਤਾਂ ਖੁੱਲੇ ਇਹਨਾਂ ਦੇ। ਚਲੋ ਜੋ ਆਪਾਂ ਕਰਦੇ ਹਾਂ ਸਰਪੰਚ ਸਾਹਿਬ ਨਾਲ ਗੱਲ, ਕਰੀ ਬੈਠੇ ਲੱਗਦਾ, ਪੁੱਛਦੇ ਹਾਂ ਜਾ ਕੇ। ਸਰਪੰਚ ਸਾਹਿਬ,
ਕੌਣ ਆ ਭਾਈ?
ਸਰਪੰਚ ਸਾਹਿਬ, ਸਾਡੇ ਮਨਰੇਗਾ ਦੇ ਪੈਸੇ ਨਹੀਂ ਆਏ ਜੀ ਐਤਕੀ, ਅੱਧੇ ਆਏ ਆ।
ਤੇ ਫਿਰ ਕੀ ਹੋਇਆ, ਆ ਜਾਣਗੇ, ਐਡੀ ਕਿਹੜੀ ਗੱਲ ਆ।
ਤੁਸੀਂ ਪਿਛਲੀ ਵਾਰ ਵੀ ਕਹਿੰਦੇ ਸੀ ਆ ਜਾਣਗੇ, ਪਿਛਲੀ ਵਾਰ ਵੀ ਅੱਧੇ ਆਏ ਸੀ। ਪਿਛਲੀ ਵਾਰ ਵਾਲੇ ਤਾਂ ਆਉਣੇ ਕੀ ਸੀ, ਐਤਕੀ ਵਾਲੇ ਵੀ ਅੱਧੇ ਆਏ ਜੀ।
ਨਾ ਬਿੱਲੇ, ਜਿੰਨੇ ਤੁਸੀਂ ਦਿਹਾੜੀਆਂ ਲਾਈਆਂ ਉਹਨੇ ਤੁਹਾਡੇ ਪੈਸੇ ਆਏ ਹੋਣਗੇ, ਇਹ ਤੋਂ ਵੱਧ ਤੁਹਾਨੂੰ ਸਰਕਾਰ ਕਿੱਥੋਂ ਦੇ ਦੇ?
ਵੇ ਭਾਈ, ਜੇ ਪੈਸੇ ਆਏ ਹੁੰਦੇ ਤਾਂ ਤੇਰੇ ਕੋਲ ਇੱਥੇ ਕੀ ਲੈਣ ਆਉਣਾ ਸੀਗਾ? ਹੈਂ, ਇੱਕ ਮਹੀਨਾ ਲਾ ਕੇ ਤੀਹ ਦਿਨ ਤੇ ਪੈਸੇ ਆਏ ਸਾਰੇ ਬਾਰਾਂ ਸੌ ਰੁਪਈਆ ਮੈਨੂੰ।
ਨਹੀਂ, ਉੱਥੇ ਤੂੰ ਕਰਦੀ ਕੀ ਆ, ਤੈਨੂੰ ਬਾਰਾਂ ਸੌ ਰੁਪਈਆ ਆ ਗਿਆ ਥੋੜਾ? ਵਿਹਲੀ ਜਾਂਦੀ ਆ, ਉੱਥੇ ਮੁੜੇ ਆਉਂਦੀ ਆ।
ਵੇ ਭਾਈ ਦਿਆ ਖਸਮਾ, ਮੈਨੂੰ ਤਾਂ ਸਾਰਾ ਬਾਰਾਂ ਸੌ ਮੇਰੇ ਤਾਂ ਤੈਨੂੰ ਬੈਠੀ ਦਿਸ ਗਈ ਹੈ। ਤੇ ਤੂੰ ਇੱਕ ਦਿਨ ਆਪਦੀ ਜਨਾਨੀ ਭੇਜ ਕੇ ਵੇਖਾਂ, ਸਾਰਾ ਦਿਨ ਕਸੀਏ ਨਾਲ ਪੱਟ ਪੱਟ ਕੇ ਘਾਹ ਤੇ ਬਾਹਰ ਰਹਿ ਜਾਂਦੀਆਂ, ਤੇ ਤੈਨੂੰ ਮੈਂ ਬੈਠੀ ਤਾਂ ਦਿਸ ਗਈ ਤੇ ਕਸੀਆ ਮਾਰਦੀ ਨੀ ਮੈਂ ਤੈਨੂੰ ਦਿਸੀ ਹੈ। ਤੇ ਪੈਸੇ ਮੈਨੂੰ ਬਾਰਾਂ ਸੌ ਹੀ ਆਇਆ ਸਾਰਾ ਮਹੀਨੇ ਦਾ।
ਬੋਲਦੀ ਕਿਵੇਂ ਬੁੜੀਆ ਤੂੰ ਹੈ?
ਤੁਹਾਡੇ ਵਰਗੀਆਂ ਜਾਤਾਂ ਜਾਂਦੀਆਂ ਦਿਹਾੜੀ ਤੇ, ਸਾਡੇ ਵਰਗੀਆਂ ਸਰਦਾਰਾਂ ਦੀਆਂ ਜਨਾਨੀਆਂ ਘਰੇ ਬਹਿੰਦੀਆਂ, ਭੁੱਖੇ ਨੰਗੇ ਪਤਾ ਕਿੱਥੋਂ ਤੁਰੇ ਆਉਂਦੇ ਮੂੰਹ ਚੱਕ ਕੇ।
ਵੇ ਭਾਈ, ਤੈਨੂੰ ਹੀ ਵੋਟਾਂ ਪਾਈਆਂ ਤੇ ਹੁਣ ਤੈਨੂੰ ਹੀ ਪੁੱਛਣਾ, ਹੁਣ ਪੁੱਛ ਕੇ ਕਿਹਨੂੰ ਜਾ ਕੇ ਅਸੀਂ, ਤੇ ਸਾਡੇ ਪੈਸੇ ਗਏ ਕਿੱਥੇ?
ਨਾ ਮੈਂ ਤੁਹਾਡੇ ਪੈਸੇ ਦਾ ਕੀ ਕਰਾਂ? ਮੈਂ ਤੁਹਾਡੇ ਪੈਸੇ ਖਾ ਗਿਆ?
ਸਰਪੰਚ ਸਾਹਿਬ, ਪਹਿਲੀ ਗੱਲ ਤਾਂ ਬੰਦਿਆਂ ਵਾਂਗੂ ਗੱਲ ਕਰੋ ਤੁਸੀਂ। ਮੇਰੇ ਵੀ ਪੈਸੇ ਮਰ ਗਏ, ਮੇਰੇ ਤਾਂ ਕਹਿੰਦੇ ਖਾਤੇ ਨੂੰ ਹੀ ਲੋਕ ਲੱਗਿਆ। ਸਾਡੇ ਪੈਸੇ ਜਾਂਦੇ ਕਿੱਧਰ ਆ?
ਮੈਂ ਤਾਂ ਭਾਈ ਤੁਹਾਡੇ ਪੈਸੇ ਖਾਦੇ ਨਹੀਂ, ਨਾ ਮੈਨੂੰ ਤੁਹਾਡੇ ਲੋਕ ਦਾ ਪਤਾ, ਸੈਕਟਰੀ ਨੂੰ ਜਾ ਕੇ ਪੁੱਛੋ, ਨਾ ਮੇਰਾ ਕੋਈ ਕਾਰਡ ਬਣਿਆ ਨਰੇਗਾ ਦਾ। ਜੇ ਮੈਂ ਤੁਹਾਡੇ ਕੋਈ ਪੈਸੇ ਖਾਦੇ ਤੁਸੀਂ ਮੈਨੂੰ ਤਾਂ ਦੱਸੋ।
ਕੀ ਪਤਾ ਸਰਪੰਚ ਸਾਹਿਬ ਖਾ ਹੀ ਗਏ ਹੋ, ਸੁਣਿਆ ਵੀ ਸਰਪੰਚ ਖਾ ਜਾਂਦੇ ਆ ਪੈਸੇ।
ਇਹ ਗੰਦ ਖਾਣ ਦੀ ਆਦਤ ਬਿੱਲਾ ਮੈਨੂੰ ਨਹੀਂ, ਤੁਹਾਡੇ ਵਰਗੀਆਂ ਮੁਫਤਖੋਰੀਆਂ ਜਾਤਾਂ ਨੂੰ ਆ। ਚਾਲੀ ਕਿੱਲਿਆਂ ਦਾ ਸਰਦਾਰ ਆ ਮੈਂ।
ਸਹੀ ਗੱਲ ਆ ਸਰਪੰਚ ਸਾਹਿਬ, ਤੁਸੀਂ ਮੁਫਤਖੋਰੀਆਂ ਤੇ ਥੁੱਕਦੇ ਨਹੀਂ, ਪਰ ਥੁੱਕਿਆ ਚੱਟ ਜ਼ਰੂਰ ਲੈਂਦੇ ਹੋ ਤੁਸੀਂ।
ਕੀ ਬਕਵਾਸ ਕਰਦਾ ਤੂੰ ਓਏ? ਕੀ ਭੌਂਕੀ ਜਾਂਦਾ?
ਭੌਂਕਦਾ ਨਹੀਂ ਜੀ, ਵੱਢੂੰਗਾ ਵੀ ਅੱਜ। ਆਹ ਸਾਰਾ ਤੁਹਾਡਾ ਰਿਕਾਰਡ ਚੱਕੀ ਫਿਰਦਾ ਮੈਂ ਅੱਜ। ਆਹ ਦੇਖੋ ਸਰਪੰਚ ਸਾਹਿਬ ਤੁਹਾਡਾ ਚਿੱਠਾ। ਸਾਰੇ ਤਾਂ ਨਹੀਂ ਪਰ ਬਹੁਤੇ ਸਰਪੰਚ ਤੁਹਾਡੇ ਵਰਗੇ ਕੁਝ ਕਰਦੇ ਆ। ਆਹ ਦੇਖੋ ਤੁਹਾਡੀ ਨੂੰਹ ਦੀਆਂ ਦਿਹਾੜੀਆਂ, ਪਝੱਤਰ ਦਿਹਾੜੀਆਂ ਸਾਲ ਦੀਆਂ ਪਾਈਆਂ ਵੀਆਂ ਜੀ। ਤੁਹਾਡੇ ਜਿਹੜਾ ਪੋਤਾ ਆ ਛੋਟਾ ਹਜੇ ਮਤਲਬ ਸੋਲਾਂ ਸਾਲਾਂ ਦਾ ਹੋਊਗਾ, ਤੇਰਾਂ ਦਿਹਾੜੀਆਂ ਉਹਦੀਆਂ ਮਹੀਨੇ ਦੀਆਂ ਪਾਈਆਂ ਪਈਆਂ। ਆਹ ਤੁਹਾਡੀ ਕੈਨੇਡਾ ਵਾਲੀ ਕੁੜੀ ਨਹੀਂ, ਬਵੰਜਾ ਦਿਹਾੜੀਆਂ ਪਾਤੀਆਂ ਜੀ ਉਹਦੀਆਂ ਤੁਸੀਂ ਪਿਛਲੇ ਛੇ ਮਹੀਨਿਆਂ ਦੇ ਵਿੱਚ ਵਿੱਚ। ਤੇ ਹੋਰ ਤਾਂ ਹੋਰ ਯਾਰ ਸਿਰਾ ਲਾਇਆ ਪਿਆ ਤੁਸੀਂ। ਆਹ ਦੇਖੋ ਜਿਹੜੀ ਤੁਹਾਡੀ ਰਾਜਸਥਾਨ ਵਾਲੀ ਭੂਆ ਨਹੀਂ, ਉਹਦੀ ਨੂੰਹ ਯਾਰ, ਉਹ ਤਾਂ ਪੰਜਾਬ 'ਚ ਵੀ ਨਹੀਂ ਰਹਿੰਦੇ, ਸਾਡੇ ਪਿੰਡ ਨਹੀਂ ਰਹਿੰਦੀ, ਉਹਦੀ ਨੂੰਹ ਦੀਆਂ ਦਿਹਾੜੀਆਂ ਪਾਈਆਂ ਪਈਆਂ, ਸਤਾਨਵੇਂ ਦਿਹਾੜੀਆਂ ਸਾਲ ਦੀਆਂ ਉਹਦੀਆਂ। ਰਿਸ਼ਤੇ ਨਾਲ ਤਿੰਨ ਭਾਈ ਜਾਂਦੇ ਹੋ ਯਾਰ, ਕੋਈ ਸ਼ਰਮ ਕਰੋ ਯਾਰ। ਇਹਨਾਂ ਸਾਡੇ ਗਰੀਬਾਂ ਦੇ ਕੱਟ ਕੇ ਤੁਸੀਂ ਆਪਦੇ ਰਿਸ਼ਤੇਦਾਰਾਂ ਦੇ ਨਾਲ ਪਾਈ ਜਾਂਦੇ ਹੋ। ਹਜੇ ਤੁਸੀਂ ਕਹਿੰਦੇ ਹੋ ਅਸੀਂ ਥੁੱਕਿਆ ਨਹੀਂ ਚੱਟਦੇ ਯਾਰ। ਹਰ ਕਸਰ ਕੀ ਰਹਿੰਦੀ ਥੁੱਕਾ ਚੱਟਣ 'ਚ? ਥੁੱਕਾ ਚੱਟਣਾ ਚੰਗਾ ਹੁੰਦਾ ਮੇਰੇ ਹਿਸਾਬ ਨਾਲ, ਆਪਦਾ ਥੁੱਕਾ ਚੱਟੋਗੇ ਨਾ ਯਾਰ, ਗਰੀਬਾਂ ਦਾ ਥੁੱਕਾ ਚੱਟੀ ਜਾਂਦੇ ਹੋ, ਸ਼ਰਮ ਕਰ ਲਓ ਸਰਪੰਚ ਯਾਰ। ਮੈਂ ਇੱਕ ਤੁਹਾਨੂੰ ਲੋਕਾਂ ਨੂੰ ਵੀ ਗੱਲ ਕਹਿਣੀ ਚਾਹਣਾ ਵੀ ਇੱਕ ਸਾਈਟ ਤੇ ਜਾ ਕੇ ਤੁਸੀਂ ਚੈੱਕ ਕਰੋ, ਸਾਰੇ ਜਾਣੇ ਲੋਕ ਇਕੱਠੇ ਹੋ ਗਏ ਆਪ ਦੇਖੋ ਸਾਈਟ ਤੇ ਸਰਕਾਰ ਨੇ ਬਣਾਇਆ, ਕਿਹਦੇ ਕਾਰਡ ਬਣੇ, ਕਿਹਦੇ ਨਹੀਂ ਬਣੇ, ਕਿਹਦੇ ਜਾਲੀ ਕਾਰਡ ਬਣੇ ਆ। ਤੁਸੀਂ ਆਪ ਤਾਂ ਪੁੱਛ-ਗਿੱਛ ਕਰਦੇ ਨਹੀਂ ਕਿ ਦਿਹਾੜੀ ਲਾ ਕੇ ਜਾ ਵੜਦੇ ਹੋ, ਤੁਹਾਨੂੰ ਸਰਪੰਚ ਜਿਹੜੇ ਦੇ ਜਾਂਦਾ ਫੜ ਕੇ ਘਰੇ ਆ ਜਾਂਦੇ ਹੋ। ਆਪਦੀ ਪੜਤਾਲ ਕਰੋ, ਤੁਹਾਡਾ ਸਰਕਾਰ ਤੁਹਾਨੂੰ ਹੱਕ ਦਿੰਦੀ ਆ, ਤੁਸੀਂ ਆਪਦਾ ਹੱਕ ਲੈਣਾ, ਕਿਸੇ ਦਾ ਤਾਂ ਨਹੀਂ ਮੰਗਦੇ ਨਾ ਤੁਸੀਂ। ਇਹ ਤੁਹਾਨੂੰ ਸਾਰਾ ਪਤਾ ਲੱਗ ਜੂ ਕਿਹਦੇ ਜਾਲੀ ਕਾਰਡ ਬਣੇ, ਕਿਹਦੀਆਂ ਜ- ਨਜਾਇਜ਼ ਹਾਜ਼ਰੀਆਂ ਪੈ ਰਹੀਆਂ ਹੈਗੀਆਂ। ਜਿਹੜੇ ਦਿਹਾੜੀਆਂ ਕਰਦੇ ਆ ਉਹਨਾਂ ਨਾਲ ਧੱਕਾ ਹੁੰਦਾਗਾ। ਸਾਡੇ ਜੇ ਗਰੀਬ ਦੀ ਕੋਈ ਦਸ ਮਿੰਟ ਕਿਸੇ ਤੇ ਦੁੱਖ ਸੁੱਖ ਤੇ ਬਹਿਣ ਜਾ ਵੜੇ ਬੁੜੀ ਦੇ ਵਿੱਚੋਂ ਕੰਮ ਤੋਂ, ਤੇ ਉਹ ਸ਼ਾਮ ਨੂੰ ਥੋੜਾ ਸੈਕਟਰੀ ਆ ਕੇ ਬਦਤਮੀਜ਼ੀਆਂ ਕਰਦਾ ਉਹਦੇ ਨਾਲ। ਇੱਜ਼ਤਾਂ ਸਾਡੀਆਂ ਬੰਨੀ ਗਲਤ ਨਿਗਾਹ ਨਾਲ ਝਾਕਦੇ ਤੁਹਾਡੇ ਸੈਕਟਰੀ ਜਿਹੜੇ ਤੁਹਾਡੇ ਲਾਏ ਵੇ ਮੂਹਰੇ ਕਈ। ਯਾਰ ਇਹ ਥੋੜੀ ਹੁੰਦਾ ਵੀ ਜੇ ਗਰੀਬ ਬੰਦੇ ਅਸੀਂ ਟਾਈਮ ਪਾਸ ਕਰਦੇ ਤਾਂ ਧੱਕੇ ਨਾਲ ਸਾਡੇ ਸਿਰ ਤੇ ਹਰੇਕ ਵਾਰ ਤੁਸੀਂ ਧੱਕੇ ਸਾਡੇ ਨਾਲ ਹੀ ਧੱਕਾ ਹੋਊਗਾ। ਅਸੀਂ ਜਿਉਂ ਦੇਸ਼ ਆਜ਼ਾਦ ਹੋਇਆ ਯਾਰ ਉਦੋਂ ਵੀ ਦਿਹਾੜੀ ਕਰਦੇ ਸੀ ਤੇ ਅੱਜ ਵੀ ਦਿਹਾੜੀਆਂ ਕਰੀ ਜਾਂਦੇ ਆ। ਕੀ ਗੱਲ ਅਸੀਂ ਨਹੀਂ ਮਿਹਨਤ ਕਰਦੇ ਯਾਰ? ਸਵੇਰੇ ਪੰਜ ਪੰਜ ਚਾਰ ਚਾਰ ਵਜੇ ਅਸੀਂ ਘਾਹ ਖੋਤ ਪੱਠੇ ਵਾ, ਅਸੀਂ ਕਿਤੇ ਗਾਂ ਰੱਖ ਕੇ ਟਾਈਮ ਪਾਸ ਕਰ ਲਿਆ, ਕਿਤੇ ਬੱਕਰੀ ਰੱਖ ਲਈ, ਕਿਤੇ ਮੱਝ ਰੱਖ ਲਈ ਧਾਰੇ ਦਿਹਾਰੇ ਤੇ ਲੈ ਕੇ ਕਿਸੇ ਤੋਂ। ਤੁਹਾਡਾ ਸਾਰਾ ਕੁਝ ਬਣੀ ਜਾਂਦਾ, ਸਾਡੇ ਨਾਲ ਪਤਾ ਨਹੀਂ ਕਿਉਂ ਹੁੰਦਾ। ਅਸੀਂ ਕੀ ਰੱਬ ਦੇ ਮਾਂਹ ਮਾਰੇ ਜਾਂ ਤੁਹਾਡੇ ਸਰਕਾਰਾਂ ਦੇ ਮਾਰੇ ਯਾਰ, ਅਸੀਂ ਸਾਡੇ ਨਾਲ ਹੀ ਧੱਕਾ ਹੁੰਦਾ। ਅਗਲਾ ਕਹਿੰਦਾ ਜੀ ਮਿਹਨਤ ਨਾਲ ਅਗਾਂਹ ਵਾਜੋ, ਮਿਹਨਤ ਨਾਲ। ਕਿਹੜੀ ਮਿਹਨਤ ਆ ਜਿਹੜੀ ਅਸੀਂ ਮਜ਼ਦੂਰ ਨਹੀਂ ਕਰਦੇ ਯਾਰ? ਤਾਂ ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪ ਸਾਈਟ ਤੇ ਜਾ ਕੇ ਚੈੱਕ ਕਰੋ ਤੁਹਾਡੇ ਪਿੰਡ 'ਚ ਕਿਹਦੇ ਕਾਰਡ ਨਜਾਇਜ਼ ਬਣੇ ਆ, ਕਿਹਦੀਆਂ ਨਜਾਇਜ਼ ਦਿਹਾੜੀਆਂ ਪੈ ਰਹੀਆਂ। ਆਪ ਵੀ ਕੁਝ ਨਿਗਾਹ ਕਰੋ, ਕੱਲਾ ਸਰਕਾਰਾਂ ਤੇ ਜਾਂ ਸਰਪੰਚਾਂ ਤੇ ਨਿਰਭਰ ਨਾ ਰਹੋ। ਸਾਰੇ ਸਰਪੰਚ ਇੱਕੋ ਜਿਹੇ ਨਹੀਂ, ਪਰ ਜ਼ਿਆਦਾਤਰ ਸਰਪੰਚ ਗਰੀਬਾਂ ਦਾ ਹੱਕ ਮਾਰ ਕੇ ਆਪਦੇ ਢਿੱਡ ਭਰੀ ਜਾਂਦੇ ਆ। ਤੇ ਅਸਲ ਦੇ ਵਿੱਚ ਜਿਹੜੇ ਚਾਲੀ ਕਿੱਲਿਆਂ ਵਾਲੇ ਸਰਦਾਰ ਕਹਾਉਂਦੇ ਨਾ, ਇਹ ਕਹਿੰਦੇ ਸਾਨੂੰ ਮੁਫਤ ਖੋਰ ਮੁਫਤ ਖੋਰ, ਅਸੀਂ ਨਹੀਂ, ਅਸੀਂ ਮਿਹਨਤ ਦੀ ਖਾਂਦੇ ਹਾਂ, ਖਾਂਦੇ ਮੁਫਤ ਹੀ ਤੁਸੀਂ।
ਸਭ ਜਾਣ ਕੇ ਵੀ ਅਣਜਾਣ ਬਣਦੇ ਰਹੇ।